ਨਾ ਸੋਟਾ ਚੱਕਣ ਦੀ ਲੋੜ ਆ, ਨਾ AK-47 ਚੱਕਣ ਦੀ ਲੋੜ ਹੈ। ਜਦੋਂ ਮਰਜ਼ੀ ਚੱਕ ਕੇ ਇਹਨਾਂ ਜਿਹੜੇ ਉੱਪਰਲੇ ਬੈਠੀਆਂ ਸਰਕਾਰਾਂ, ਜਦੋਂ ਮਰਜ਼ੀ ਬਦਲ ਸਕਦੇ ਹੋ। ਇੱਕ ਵੋਟ ਦਾ ਅਧਿਕਾਰ ਇਹਨਾਂ ਹੈ। AK-47 ਨਾਲ ਵੀ ਵੱਡਾ ਹਥਿਆਰ ਆ ਇਹ, ਜਦੋਂ ਮਰਜ਼ੀ ਤੁਸੀਂ ਬਦਲ ਸਕਦੇ ਹੋ। ਵੋਟ ਕਿਹਦੀ ਜ਼ਿਆਦੇ ਆ? ਦਲਿਤ ਪਰਿਵਾਰਾਂ ਦੀ। ਦਲਿਤ ਪਰਿਵਾਰਾਂ ਦੀ ਗਿਣਤੀ ਜਿਹੜੀ ਪਹਿਲਾਂ 37 36% ਸੀਗੀ 2011 ਦੇ ਵਿੱਚ, ਅੱਜ 2024 ਹੈ, ਅੱਜ ਜਿਹੜੀ 40% ਤੋਂ ਵੀ ਜ਼ਿਆਦਾ ਵੱਧ ਗਈ ਹੈ। 40% ਦੇ ਜੇ 100 ਬੰਦਾ ਤਾਂ 40% ਦਲਿਤ ਪਰਿਵਾਰਾਂ ਦੇ ਲੋਕ ਹੈ। ਤਾਂ ਇਹਨਾਂ ਦਲਿਤ ਪਰਿਵਾਰਾਂ ਨੇ ਰਾਜ ਭਾਗ ਕਦੋਂ ਲੈਣਾ ਹੈ, ਇਹ ਸੋਚਣ ਵਾਲੀ ਗੱਲ ਹੈ। ਹੁਣ ਜਿਵੇਂ ਜਿਵੇਂ ਸਿਆਣੇ ਕਹਿੰਦੇ ਆ ਕਿ ਜਿਹੜੇ ਆਪਣਾ ਇਤਿਹਾਸ ਭੁੱਲ ਜਾਂਦੇ ਆ, ਜਿਹੜਾ ਆਪਣਾ ਇਤਿਹਾਸ ਭੁੱਲ ਜਾਂਦੀਆਂ ਕੌਮਾਂ, ਉਹ ਸਦਾ ਵਾਸਤੇ ਗੁਲਾਮ ਹੋ ਜਾਂਦੀਆਂ। ਸਾਨੂੰ ਤਾਂ ਸਾਡੇ ਰਹਿਬਰਾਂ ਦੀਆਂ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਅੱਜ ਤੱਕ। ਕਿਉਂ ਨਹੀਂ ਦੱਸਿਆ? ਕਿ ਜਿਹੜੇ ਪ੍ਰਚਾਰ ਕਰਨ ਵਾਲੇ ਆ ਉਹ ਹੋਰ ਹੋਰ ਲਾਣੇ ਚੋਂ ਆ। ਤੁਹਾਨੂੰ ਬਾਬਾ ਜੀਵਨ ਸਿੰਘ ਬਾਰੇ ਨਹੀਂ ਦੱਸਿਆ, ਤੁਹਾਨੂੰ ਗੁਰੂ ਰਵਿਦਾਸ ਬਾਰੇ ਨਹੀਂ ਦੱਸਿਆ, ਤੁਹਾਨੂੰ ਭਗਤ ਕਬੀਰ ਬਾਰੇ ਨਹੀਂ ਦੱਸਿਆ, ਤੁਹਾਨੂੰ ਵਾਲਮੀਕ ਜੀ ਬਾਰੇ ਨਹੀਂ ਦੱਸਿਆ।